ਵੂਮਨਸ ਡੇ ਹੈ, ਉਹ ਪੂਰਾ ਵਰਲਡ ਮਨਾ ਰਿਹਾ ਔਰ ਮੈਂ ਅੱਜ ਆਪਣੇ ਪੰਜਾਬ 'ਚ, ਇੱਥੇ ਬਠਿੰਡਾ 'ਚ ਜਿਹੜੀ ਨਾਰੀ ਸ਼ਕਤੀ ਹੈ, ਉਹਨਾਂ ਦੇ ਨਾਲ ਮਨਾਉਣ ਆਈ ਹਾਂ। ਮੈਨੂੰ ਬੜਾ ਅੱਛਾ ਲੱਗ ਰਿਹਾ ਕਿ ਆਪਣੀ ਪੰਜਾਬਣ ਨਾਲ ਮੈਂ ਅੱਜ ਵੂਮਨਸ ਡੇ ਇਹਨਾਂ ਨੂੰ ਇਨਕਰੇਜ ਕਰਨ ਲਈ ਕਿ ਇਹ ਆਪਣੇ ਆਪਣੇ ਖੇਤਰ 'ਚ ਚੰਗਾ ਕੰਮ ਕਰਨ, ਬਠਿੰਡੇ ਲਈ ਹੋਰ ਜਿੰਨਾ ਵੀ ਬਠਿੰਡੇ ਨੂੰ ਚਾਹੀਦੀ ਹੈ ਸਪੋਰਟ, ਤੁਸੀਂ ਅੱਗੇ ਹੋ ਕੇ ਕਰੋ। ਮੈਂ ਇਹ ਸਮਝਦੀ ਹਾਂ ਕਿ ਨਾਰੀ ਜਿਹੜੀ ਹੈ ਉਹ ਮਾਤਾ ਦੀ ਸ਼ਕਤੀ ਹੈ। ਨਾਰੀ ਵਿੱਚ ਉਹ ਚਾਹੇ ਤੇ ਕੀ ਨਹੀਂ ਕਰ ਸਕਦੀ।
ਫਿਲਮ ਇੰਡਸਟਰੀ 'ਚ ਲੰਬਾ ਸਮਾਂ ਤੁਸੀਂ ਕੰਮ ਕੀਤਾ।
ਜੀ, ਮੈਂ ਇੱਥੇ ਵੀ ਇੱਕ ਫਿਲਮ ਸ਼ੂਟ ਕੀਤੀ ਸੀ, ਸਿਕੰਦਰ।
ਪਰਿਵਰਤਨ ਨੂੰ ਕਿਵੇਂ ਦੇਖਦੇ ਹੋ? ਕਿੰਨਾ ਕੁ ਪਰਿਵਰਤਨ ਆਇਆ ਤੁਹਾਡੇ ਵਾਲੇ ਸਮੇਂ 'ਚ ਤੇ ਅੱਜ ਦੇ ਸਮੇਂ 'ਚ?
ਮੈਂ ਸੱਚ ਬੋਲਾਂ, ਮੈਂ ਬਹੁਤ ਲੇਡੀ ਬਹੁਤ ਡਿਫਰੈਂਟ ਹਾਂ। ਮੈਂ 1980 ਤੋਂ ਸਰਪੰਚ ਤੋਂ ਲੈ ਕੇ ਅੱਜ ਤੱਕ ਮੈਂ ਜਿਹੜਾ ਐਕਸਪੈਕਟ ਕਰਦੀ ਸੀ ਕਿ ਪੰਜਾਬ ਵਿੱਚ ਇੰਨੀ ਡਿਵੈਲਪਮੈਂਟ ਹੋਏ, ਇੰਨਾ ਖੁਸ਼ਹਾਲ ਹੋਏ, ਉਹ ਕਿਤੇ ਮੈਂ ਮਾਯੂਸ ਹਾਂ। ਮੈਨੂੰ ਥੋੜਾ ਮਤਲਬ ਇਹ ਲੱਗਦਾ ਹੈ ਉਹ ਓਨਾ ਡਿਵੈਲਪਮੈਂਟ ਇੱਥੇ ਹੋਇਆ ਨਹੀਂ। ਸਾਡੇ ਬੱਚੇ ਕਿਉਂ ਬਾਹਰ ਜਾਣ? ਇੱਥੇ ਹੀ ਉਹਨਾਂ ਦੇ ਲਈ ਓਪਰਚੁਨਿਟੀਜ਼ ਇੰਨੀ ਹੋਣੀ ਚਾਹੀਦੀ ਹੈ, ਹੈ ਨਾ, ਕਿ ਜੇ ਪੰਜਾਬ 'ਚ ਪੰਜਾਬ ਦਾ ਸੱਭਿਆਚਾਰ ਦਾ ਸੰਭਾਲ ਕਰਨ ਲਈ ਆਪਣੇ ਪੰਜਾਬੀ ਬੱਚੇ ਚਾਹੀਦੇ ਹੈ, ਆਪਣੇ ਜਨਰੇਸ਼ਨ ਅੱਗੇ ਆਪਣੀ ਵਿਰਾਸਤ ਨੂੰ ਅੱਗੇ ਮਤਲਬ ਸਾਂਭ ਕੇ ਲੈ ਜਾਣ ਲਈ ਆਪਣੇ ਪੰਜਾਬੀ ਬੱਚਿਆਂ ਦਾ ਹੋਣਾ ਇੱਥੇ ਬਹੁਤ ਜ਼ਰੂਰਤ ਹੈ, because ਉਹੀ ਸਾਡਾ ਫਿਊਚਰ ਹੈ। ਤੇ ਮੈਂ ਇਹ ਮਤਲਬ ਰਿਕੁਐਸਟ ਕਰਦੀ ਹਾਂ ਸਾਰਿਆਂ ਨੂੰ ਔਰ ਮੈਂ ਚਾਹੁੰਦੀ ਹਾਂ ਕਿ ਮੇਰੇ ਬੱਚੇ ਬੜੇ ਹੋ ਗਏ ਹੁਣ ਤੇ ਮੈਂ ਸਮਝਦੀ ਹਾਂ ਕਿ ਹੁਣ ਮੈਂ ਜਿੰਨਾ ਕੁਝ ਕਰ ਸਕਦੀ ਹਾਂ, ਮੈਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ। ਮੈਂ ਅੱਜ ਜੋ ਕੁਝ ਵੀ ਹਾਂ, ਮੈਂ ਸਮਝਦੀ ਹਾਂ ਮੈਨੂੰ ਪੰਜਾਬ ਦੀ ਦੇਣ ਹੈ। ਤੇ ਇਸ ਲਈ ਹੁਣ ਜੋ ਮੈਂ ਕੁਝ ਕਰ ਸਕਾਂ, ਮੈਂ ਕੋਸ਼ਿਸ਼ ਕਰਾਂਗੀ। ਮੈਂ ਹੁਣ ਡਿਸਕਸ ਵੀ ਕਰ ਰਹੀ ਸੀ ਕਿ ਕਿਵੇਂ ਪਿੰਡਾਂ ਦੀ ਲੇਡੀਜ਼ ਨੂੰ ਮਤਲਬ ਹੈਲਪ ਕਰੀਏ, ਕਿਵੇਂ ਉਹਨਾਂ ਨੂੰ ਘਰ ਬੈਠੇ ਕੁਝ ਕੰਮ ਦੀਜੀਏ, ਹੈ ਨਾ, ਐਂਡ ਹੋਰ ਕੁਝ ਵੀ ਜੋ ਕੁਝ ਕਰ ਸਕਦੇ ਆ, ਕੋਸ਼ਿਸ਼ ਕਰਦੇ ਆ। ਤੁਸੀਂ ਕਹਿਣਾ, ਮੈਂ ਤੁਹਾਡੇ ਲਈ ਅੱਗੇ ਚੱਲੂੰਗੀ, ਬਸ ਇੰਨਾ ਕਹੂੰਗੀ।
ਪੰਜਾਬ 'ਚ ਨਸ਼ੇ ਨੂੰ ਕਿਵੇਂ ਦੇਖਦੇ ਹੋ?
ਉਹ ਦੇਖੋ, ਉਹਦੇ ਲਈ ਪਹਿਲੇ ਤੇ ਸਾਡੇ ਬਾਰਡਰਸ ਔਰ ਸਾਡੇ ਮਤਲਬ ਇੰਨੇ ਰੇਡਸ ਵੇਡਸ ਹੋਣੇ ਚਾਹੀਦੇ ਕਿ ਇਹ ਰੁਕਣਾ ਚਾਹੀਦਾ, ਇਹ ਜ਼ਰੂਰੀ ਰੁਕਣਾ ਚਾਹੀਦਾ, because ਇਹ ਸਾਡੇ ਬੱਚੇ ਬਰਬਾਦ ਹੋ ਰਹੇ ਨੇ, ਹੈ ਨਾ। ਇਹ ਮੈਂ ਸਭ ਤੋਂ ਅੱਗੇ ਦੇਖੋ, ਪੱਤਾ ਵੀ ਨਹੀਂ ਹਿਲਦਾ ਆਪਣੇ ਵਾਹਿਗੁਰੂ ਦੀ ਮਤਲਬ ਪਰਮਿਸ਼ਨ ਤੋਂ ਬਿਨਾਂ ਤੇ ਮੈਂ ਸਭ ਤੋਂ ਪਹਿਲਾਂ, ਕਿਉਂਕਿ ਮੈਂ ਬਹੁਤ ਸਪਿਰਿਚੁਅਲ ਹਾਂ। ਮੈਂ ਹੁਣ 350 ਸਾਲ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਮਨਾਉਣ ਸ਼ੁਰੂ ਕਰ ਰਹੇ ਹੈ ਦਿੱਲੀ, ਉਹ ਤੋਂ ਉਹਦੀ ਸ਼ੁਰੂਆਤ ਮੈਂ ਜੰਮੂ ਤੋਂ ਕਰ ਰਹੀ ਹਾਂ ਔਰ ਜੰਮੂ ਤੋਂ ਲੈ ਕੇ ਪੂਰੇ ਪੰਜਾਬ 'ਚ ਅਸੀਂ ਕਰ ਰਹੇ ਉਹਨਾਂ ਦੇ ਲਾਈਫ ਤੇ light and sound show, because ਆਪਣੇ ਬੱਚਿਆਂ ਨੂੰ ਆਪਣੀ ਵਿਰਾਸਤ, ਆਪਣੇ ਗੁਰੂਆਂ ਦੇ ਬਾਰੇ ਆਪਣੇ ਜ਼ਰੂਰੀ ਹੈ ਜਾਣਨਾ।
ਲਗਾਤਾਰ ਸੋਸ਼ਲ ਮੀਡੀਆ ਤੇ ਲੇਡੀਜ਼ ਵੱਲੋਂ ਕਾਫੀ ਵੀਡੀਓ ਵੀ ਪਾਈਆਂ ਜਾਂਦੀਆਂ, ਸਮਾਜ 'ਚ ਵਿਰੋਧ ਵੀ ਹੋ ਰਿਹਾ। ਸੋਸ਼ਲ ਮੀਡੀਆ ਨੂੰ ਕਿਵੇਂ ਦੇਖਦੇ ਹੋ, ਜਿਵੇਂ ਲੇਡੀਜ਼ ਅੱਜ ਕੱਲ੍ਹ ਬੜੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੀਆਂ?
ਦੇਖੋ, ਜੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹੋ ਔਰ ਤੁਸੀਂ ਸਮਾਜ ਲਈ ਜੇ ਚੰਗਾ ਕੋਈ ਮੈਸੇਜ ਭੇਜ ਰਹੇ ਹੋ, ਜੇ ਆਪਣੀ ਲੇਡੀਜ਼ ਹੋਰ ਭਾਰਤ ਦੀ ਲੇਡੀਜ਼ ਨਾਲ ਤੁਸੀਂ ਕੁਝ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਹੋ ਜਿਹਦੇ ਨਾਲ ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਹੈਲਪ ਹੋਏ, ਉਹ ਤੇ ਬਹੁਤ ਚੰਗੀ ਗੱਲ ਹੈ। ਬਟ ਮੈਂ ਅਸ਼ਲੀਲਤਾ ਔਰ ਉਹ ਸਭ ਚੀਜ਼ ਦੇ ਬਹੁਤ ਖਿਲਾਫ ਹਾਂ। ਮੈਂ ਆਪਣੇ ਕੈਰੀਅਰ ਵਿੱਚ 40 ਸਾਲ ਵਿੱਚ ਕਦੇ ਆਪ ਨਹੀਂ ਉਸ ਤਰ੍ਹਾਂ ਦੇ ਕੱਪੜੇ ਪਾਏ ਜਾਂ ਕੁਛ ਇਸ ਤਰ੍ਹਾਂ ਨੂੰ ਇਨਕਰੇਜ ਕੀਤਾ ਕੋਈ ਇਸ ਤਰ੍ਹਾਂ ਦੀ ਮਤਲਬ ਰੈਪਿਊਟੇਸ਼ਨ ਬਣਾਉਣ ਲਈ ਜਾਂ ਕੁਛ। ਤੇ ਮੈਂ ਜ਼ਰੂਰ ਕਵਾਂਗੀ ਪੰਜਾਬ ਦੀ ਕੁੜੀਆਂ ਨੂੰ ਕਿ ਆਪਣੇ ਸੱਭਿਆਚਾਰ ਨੂੰ ਮਾਈਂਡ 'ਚ ਰੱਖ ਕੇ, ਬਾਕੀ ਤਰੱਕੀ ਲਈ ਬਹੁਤ ਥਾਂ ਨੇ, ਬਹੁਤ ਬੰਦਾ ਜੇ ਮਨ ਬਣਾ ਲੇ ਤੇ ਕੁਛ ਵੀ ਫਤਿਹ ਹੋ ਸਕਦੀ ਹੈ।
ਫਿਲਮ ਇੰਡਸਟਰੀ ਦੁਬਾਰਾ ਆਉਂਦੀ ਹੈ?
ਮੈਨੂੰ ਬਹੁਤ ਫਿਲਮਸ ਆਫਰ ਹੁੰਦੀ ਹੈ। ਹੁਣ ਵੀ, ਕੱਲ੍ਹ ਵੀ ਇੱਕ ਕਹਿ ਰਹੇ ਚੰਡੀਗੜ੍ਹ ਸ਼ਿਫਟ ਕਰ ਜਾਓ, ਇੱਕ ਸੀਰੀਅਲ ਹੈ ਜ਼ੀ ਤੇ ਆ ਰਿਹਾ ਪੰਜਾਬੀ ਕਲਚਰ ਤੇ, ਤੇ ਤੁਹਾਨੂੰ ਮੇਨ ਰੋਲ ਕਰੋ, ਤੁਸੀਂ 25 ਦਿਨ ਦਿਓ। ਉਹ ਹੁਣ ਥੋੜ੍ਹਾ ਮਤਲਬ ਇੰਨੇ ਦਿਨ ਨਹੀਂ ਦੇ ਸਕਦੀ ਮੈਂ, ਮੇਰਾ ਬਿਜ਼ਨਸ ਵੀ ਹੈ ਮੁੰਬਈ ਵਿੱਚ ਵੀ, ਗੁੜਗਾਉਂ ਵਿੱਚ ਵੀ, ਤੇ ਮੈਂ ਥੋੜ੍ਹਾ ਟਾਈਮ ਦੇ ਸਕਦੀ। ਮੈਂ ਥੋੜ੍ਹਾ ਟਾਈਮ ਹੁਣ ਆਪਣੇ ਸਮਾਜ ਲਈ ਦੇਣਾ ਚਾਹੁੰਦੀ ਹਾਂ। ਮੈਂ ਥੋੜ੍ਹਾ ਕਰੂੰਗੀ, ਮੈਂ ਇੱਕ ਦੋ ਫਿਲਮ ਕਰੂੰਗੀ ਹੁਣ ਤੇ ਬਸ।
ਕੋਈ ਮੈਸੇਜ ਦੇਣਾ, ਬਠਿੰਡਾ ਪਹੁੰਚੇ ਤੁਸੀਂ ਸਪੈਸ਼ਲ।
ਹਾਂ, ਬਠਿੰਡਾ ਬਹੁਤ ਹੀ, ਮੈਨੂੰ ਯਾਦ ਹੈ ਮੈਂ ਸਿਕੰਦਰ ਦੀ ਸ਼ੂਟਿੰਗ ਲਈ ਜਦ ਆਈ ਸੀ ਨਾ, ਇੱਥੇ ਪਿੰਡ ਹੈ ਜਿੱਥੇ I think Badal ਸਾਹਿਬ ਦਾ ਘਰ ਸੀਗਾ, ਉਹ ਪਿੰਡ ਦੇ ਨੇੜੇ ਹੀ ਜਿੱਥੇ ਸ਼ੂਟਿੰਗ ਹੋਈ ਸੀ, ਹੈ ਨਾ? ਤੇ ਹਾਂ, ਓਕੇ। ਤੇ ਉੱਥੇ ਸ਼ੂਟਿੰਗ 'ਚ ਨਾ ਮੈਂ ਜਦ ਪਹੁੰਚੀ ਫਸਟ ਡੇ ਸ਼ੂਟਿੰਗ ਲਈ, ਤੇ ਮੈਂ ਦੇਖਿਆ ਪਿੰਡ ਵਿੱਚ ਸਾਰੇ ਬੱਚੇ ਘੁੰਮ ਰਹੇ ਨੇ, ਛੋਟੇ ਛੋਟੇ ਬੱਚੇ ਸਾਰੇ। ਮੈਂ ਕਿਹਾ, ਇਹ ਸਕੂਲ ਨਹੀਂ ਗਏ? ਮੈਂ ਪੁੱਛਿਆ ਕਿਸੇ ਨੂੰ, ਮੈਂ ਕਿਹਾ, ਇਹ ਸਕੂਲ ਨਹੀਂ ਗਏ? ਤੇ ਕਹਿੰਦੇ ਸਕੂਲ ਨੇ ਛੁੱਟੀ ਕਰਤੀ ਹੈ ਤੁਹਾਨੂੰ ਵੇਖਣ ਲਈ। I love Bathinda.
Thank you.
ਹਾਂਜੀ, ਸਮਾਜ ਸੇਵੀ ਵੀਨੂ ਗੋਇਲ ਬਠਿੰਡਾ ਤੋਂ। ਸਭ ਨੂੰ ਵੂਮਨ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਲਾਈਫ ਟਾਈਮ ਅਚੀਵਰ ਔਰ ਡਾਇਰੈਕਟਰ ਵੀ ਰਹੇ, ਪ੍ਰੋਡਿਊਸਰ ਵੀ ਰਹੇ ਔਰ ਫਿਲਮ ਦੀ ਇੱਕ ਬਹੁਤ ਮਹਾਨ ਸ਼ਖਸੀਅਤ, ਸੱਭਿਆਚਾਰ ਨੂੰ ਜਿਹੜਾ ਹੈ ਜਿਨ੍ਹਾਂ ਨੇ ਪਰੋ ਕੇ ਵੀ ਰੱਖਿਆ ਆਪਣੀਆਂ ਫਿਲਮਾਂ ਦੇ ਦੌਰਾਨ, ਸਾਡੇ ਜਿਹੜੇ ਮਨ ਚਾਹੇ ਐਕਟਰੈਸ ਨੇ ਪ੍ਰੀਤੀ ਸਪਰੂ ਜੀ ਬਠਿੰਡਾ ਦੇ ਵਿੱਚ ਇੰਟਰਨੈਸ਼ਨਲ ਵੂਮਨ ਡੇ ਤੇ ਪਹੁੰਚੇ ਹੈ ਔਰ ਡਾਇਮੰਡ ਵੈਲਫੇਅਰ ਸੁਸਾਇਟੀ ਤੇ ਅਗਰਵਾਲ ਸਮਾਜ ਸਭਾ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਪ੍ਰੋਗਰਾਮ ਉਲੀਕਿਆ, ਜਿਹਦੇ ਵਿੱਚ 11 ਵੂਮਨ ਇਸ ਤਰ੍ਹਾਂ ਦੀਆਂ ਜਿਹੜੀਆਂ ਸੈਲਫ ਡਿਪੈਂਡੈਂਟ ਨੇ, ਆਪਣੀ ਪਹਿਚਾਨ ਬਣਾਈ ਹੈ, ਆਪਣੇ ਬਿਜ਼ਨਸ ਨੂੰ ਖੜ੍ਹਾ ਕੀਤਾ ਹੈ ਔਰ ਸਾਡੀ ਸੈਂਟਰ ਗਵਰਨਮੈਂਟ, ਪ੍ਰਧਾਨ ਮੰਤਰੀ ਜੀ ਦਾ ਸੁਪਨਾ ਪੂਰਾ ਕੀਤਾ ਹੈ ਆਤਮ ਨਿਰਭਰ ਭਾਰਤ ਦਾ, ਉਹ 11 ਮਹਿਲਾਵਾਂ ਨੂੰ ਅੱਜ ਇੱਥੇ ਆਨਰ ਵੀ ਕੀਤਾ ਜਾਏਗਾ ਔਰ ਵੱਡੀ ਤਾਦਾਦ ਦੇ ਵਿੱਚ ਮਹਿਲਾਵਾਂ ਪਹੁੰਚੀਆਂ। ਇੱਕ ਵਾਰ ਫਿਰ ਸਭ ਨੂੰ ਇੰਟਰਨੈਸ਼ਨਲ ਵੂਮਨ ਡੇ ਦੀਆਂ ਬਹੁਤ ਬਹੁਤ ਵਧਾਈਆਂ।
ਮੇਰਾ ਨਾਮ ਜਸਮੀਨ ਚੋਟੀਆ, ਪੰਜਾਬੀ ਫੋਕ ਸਿੰਗਰ, ਤੁਸੀਂ ਸਾਰੇ ਜਾਣਦੇ ਹੋ ਜੀ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਮੀਡੀਆ ਤੱਕ ਪਹੁੰਚਾਉਂਦੇ ਆ, ਬਹੁਤ ਵੱਡਾ ਤੁਹਾਡਾ ਰੁਤਬਾ ਹੁੰਦਾ ਜੀ। ਤੇ ਅੱਜ ਇੱਥੇ ਲੇਡੀਜ਼ ਫੰਕਸ਼ਨ ਹੋ ਰਿਹਾ ਹੈਗਾ, ਕਿਉਂਕਿ ਵੈਸੇ ਤਾਂ ਲੇਡੀ ਦੇ ਸਾਰੇ ਦਿਨ ਹੀ ਹੁੰਦੇ ਆ ਤੇ ਅੱਜ ਸਪੈਸ਼ਲ ਮਨਾਇਆ ਜਾਂਦਾ ਹੈਗਾ ਜੀ। ਤੇ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿਉਂਕਿ ਕਾਫੀ ਲੇਡੀਜ਼ ਨੂੰ ਅਵਾਰਡ ਮਿਲੇ ਨੇਗੇ, ਜਿਹੜੇ ਨੇ ਆਪਣੇ ਮੁਕਾਮ ਤੇ ਇੱਥੋਂ ਤੱਕ ਪਹੁੰਚੇ ਨੇ ਆਪਣੇ ਹੁਨਰ ਨਾਲ। ਵੈਸੇ ਹਰ ਇੱਕ ਲੇਡੀ ਵਿੱਚ ਕੋਈ ਨਾ ਕੋਈ ਟੈਲੈਂਟ ਹੁੰਦਾ ਗਾ, ਕੋਈ ਛੁਪਾ ਲੈਂਦਾ ਤੇ ਕੋਈ ਅੱਗੇ ਲੈ ਆਉਂਦਾ। ਜਿਵੇਂ ਮੈਂ ਸਿੰਗਰ ਹਾਂ ਜੀ, ਮੇਰਾ ਵੀ ਚਲ ਥੋੜਾ ਮੋਟਾ ਨਾਮ ਆ। ਪਰਮਾਤਮਾ ਸਭ ਨੂੰ ਤੰਦਰੁਸਤੀਆਂ ਦੇਵੇ, ਭੈਣਾਂ ਜਿੰਦਾਬਾਦ ਰਹਿਣ।
ਕਈ ਵਾਰੀ ਔਰਤਾਂ ਘਰਾਂ 'ਚ ਹੀ ਰਹਿੰਦੀਆਂ, ਹੁਨਰ ਹੋਣ ਦੇ ਬਾਵਜੂਦ ਵੀ ਬਾਹਰ ਨਹੀਂ ਨਿਕਲਦੀਆਂ, ਜਾਂ ਆਪਾਂ ਕਹਿ ਦਈਏ ਵੀ ਮਰਦ ਆ ਜਿਹੜੇ ਨਹੀਂ ਨਿਕਲਣ ਦਿੰਦੇ, ਕਿਵੇਂ ਦੇਖਦੇ ਹੋ?
ਜੀ। ਉਹਨਾਂ ਨੂੰ ਦਬਾਉਣਾ ਨਹੀਂ ਚਾਹੀਦਾ, ਕਿਉਂਕਿ ਇਸ ਦੁਨੀਆ ਤੇ ਨਾ ਵਾਰ-ਵਾਰ ਨਹੀਂ ਆਉਣਾ। ਉਹਨਾਂ 'ਚ ਟੈਲੈਂਟ ਹੁੰਦਾ, ਉਹਦੀ ਸਪੋਰਟ ਕਰਨੀ ਚਾਹੀਦੀ ਹੈ। ਕੋਈ ਗਲਤ ਗੱਲ ਨਹੀਂ ਹੁੰਦੀ। ਜੇ ਕਿਸੇ ਦੇਖੋ ਅੱਜ ਸੋਸ਼ਲ ਮੀਡੀਆ ਦੇ ਜ਼ਰੀਏ ਕਿਸੇ ਕੋਈ ਬੋਲੀਆਂ ਪਾ ਕੇ ਰਾਤੋਂ ਰਾਤ ਮਤਲਬ ਸਟਾਰ ਹੋ ਗਿਆ ਤੇ ਆਪਣਾ ਟੈਲੈਂਟ ਮੀਡੀਆ ਰਾਹੀਂ ਪਹੁੰਚਾ ਰਹੇ ਨੇ। ਤੇ ਮੈਂ ਤਾਂ ਕਹਿੰਦੀ ਆ ਹਸਬੈਂਡ ਨੂੰ, ਜਦੋਂ ਹਸਬੈਂਡ ਦਾ ਘਰ ਵਾਲੀ ਸਾਥ ਦਿੰਦੀ ਆ ਤੇ ਘਰ ਵਾਲੇ ਦਾ ਵੀ ਫਰਜ਼ ਬਣਦਾ ਵੀ ਉਹਦਾ ਸਪੋਰਟ ਕਰੇ ਉਹਨਾਂ ਨੂੰ।
ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਹੈ, ਕਾਫੀ ਲੱਚਰਤਾ ਵੀ ਫੈਲਦੀ ਆ, ਕਾਫੀ ਲੋਕਾਂ ਵੱਲੋਂ ਵਿਰੋਧ ਵੀ ਕੀਤਾ ਜਾਂਦਾ, ਲੱਗਦਾ ਵੀ ਉਹ ਤੋਂ ਬਚਾਅ ਰੱਖਣਾ ਚਾਹੀਦਾ ਔਰਤ ਨੂੰ?
ਜੀ। ਹਾਂ, ਬਿਲਕੁਲ ਜੀ, ਬਿਲਕੁਲ, ਕਿਉਂਕਿ ਉੱਦਾਂ ਦਾ ਵੀਡੀਓ ਹੋਣੇ ਚਾਹੀਦੇ ਆ ਜਿਨ੍ਹਾਂ ਵਿੱਚ ਕੋਈ ਮੈਸੇਜ ਹੋਵੇ। ਚਲੋ ਮਨੋਰੰਜਨ ਤਾਂ ਆਪਾਂ ਕਹਿੰਦੇ ਨੇ, ਆਪਾਂ ਹੱਸ ਲੈਂਦੇ ਹਾਂ, ਪਰ ਇੰਨਾ ਵੀ ਨਾ। ਦੇਖ ਰਹੇ ਹਾਂ ਮੀਡੀਆ ਤੇ ਕਾਫੀ ਇੱਦਾਂ ਦੇ ਚੱਲ ਰਹੀਆਂ ਵੀਡੀਓ, ਸਰ ਪਰਿਵਾਰ ਬਹਿ ਕੇ ਦੇਖ ਨਹੀਂ ਸਕਦਾ। ਤੇ ਮੈਂ ਤਾਂ ਕਹਿੰਦੀ ਹਾਂ ਆਪਣਾ ਟੈਲੈਂਟ ਦਿਖਾਓ, ਹੋਰ ਪਾਸੇ ਨਾ ਲੈ ਕੇ ਜਾਓ ਇਹਨਾਂ ਨੂੰ।
ਕੁਝ ਲੋਕ ਜਿਹੜੇ ਆਪਣੀਆਂ ਲੜਕੀਆਂ ਨੂੰ ਇਸ ਕਰਕੇ ਨਹੀਂ ਬਾਹਰ ਜਾਣ ਦਿੰਦੇ ਕਿ ਮਾਹੌਲ ਬਹੁਤ ਖਰਾਬ ਹੈਗਾ। ਉਹ ਕੱਢਣਾ ਚਾਹੁੰਦੇ ਆ ਕਿ ਬਾਹਰ ਵੀ ਕੋਈ ਅੱਗੇ ਜਾਵੇ, ਪਰ ਮਾਹੌਲ ਦਾ ਕਰਕੇ ਉਹ ਡਰਦੇ ਨਹੀਂ ਬਾਹਰ ਕੱਢਦੇ।
ਹਾਂਜੀ, ਮਾਹੌਲ ਵੀ ਆਪਾਂ ਹੀ ਖਰਾਬ ਕੀਤੇ ਹੋਏ ਨੇ ਜੀ, ਪਬਲਿਕ ਨੇ। ਜਿਵੇਂ ਮਾਹੌਲ ਜੇ ਇੱਦਾਂ ਦੀਆਂ ਚੀਜ਼ਾਂ ਨੂੰ ਆਪਾਂ ਸ਼ੇਅਰ ਕਰਦੇ ਹਾਂ ਤਾਂ ਹੀ ਜੇ ਉਹਨਾਂ ਨੂੰ ਉੱਥੇ ਸਟਾਪ ਕਰ ਦੇਣ, ਰਿਪੋਰਟ ਪਾ ਦੇਣ। ਕੋਈ ਵੀ ਜੋ ਚੀਜ਼ ਵਧੀਆ ਨਹੀਂ ਲੱਗਦੀ ਉਹਨਾਂ ਨੂੰ, ਉਹਨੂੰ ਰਿਪੋਰਟ ਪਾ ਦੇਣ, ਅੱਗੇ ਤੱਕ ਪਹੁੰਚਾਉਣ ਹੀ ਨਾ ਜੀ। ਜੇ ਕੋਈ ਨਾ ਵੀਡੀਓ 'ਚ ਮੈਸੇਜ ਹੁੰਦਾ ਜਾਂ ਕੋਈ ਅੱਜ ਦੇਖਦੇ ਆ ਭੈਣਾਂ ਨਾਲ, ਬੱਚਿਆਂ ਨਾਲ ਕਿੱਦਾਂ ਰੇਪ ਵਗੈਰਾ ਹੋ ਰਿਹਾ, ਉਹਨੂੰ ਸ਼ੇਅਰ ਨਹੀਂ ਕਰਦੇ। ਜਿਹਦੇ ਵਿੱਚ ਕੋਈ ਤੰਤ ਨਹੀਂ ਹੁੰਦਾ, ਉਹਨੂੰ ਇੰਨਾ ਸ਼ੇਅਰ ਕਰਦੇ ਨੇ ਵੀ ਹੱਦੋਂ ਵੱਧ। ਮੈਂ ਤਾਂ ਕਹਿੰਦੀ ਹਾਂ ਉੱਦਾਂ ਦੇ ਰਿਪੋਰਟ ਵਗੈਰਾ ਪਾ ਦੇਣੀ ਚਾਹੀਦੀ ਹੈ ਜਦੋਂ ਕੋਈ ਇੱਦਾਂ ਦੀ ਕੋਈ ਵੀਡੀਓ ਆਉਂਦੀਆਂ ਨੇਗੀਆਂ। ਤੇ ਤੁਸੀਂ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰਿਆ ਕਰੋ, ਕਿਉਂਕਿ ਬੱਚੇ ਵੀ ਕਿਸੇ ਨਾ ਕਿਸੇ ਨੂੰ ਆਈਡਲ ਮੰਨਦੇ ਨੇਗੇ। ਜੇ ਆਪਾਂ ਚੰਗੀਆਂ ਚੀਜ਼ਾਂ ਪਰੋਸਾਂਗੇ ਤਾਂ ਹੀ ਉਹਨਾਂ ਦੇ ਮਾਈਂਡ ਵਿੱਚ ਗੱਲ ਆਉਂਦੀ ਹੈ ਜੀ।
ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ ਵੂਮਨ ਡੇ ਤੇ ਪ੍ਰੋਗਰਾਮ?
ਜੀ, ਮੇਰਾ ਨਾਮ ਰਿਤੂ ਹੈ। ਮੈਂ ਰੀਸੈਂਟਲੀ ਆਪਣੀ ਇੱਕ NGO ਕਹਿ ਸਕਦੇ ਹੋ ਓਪਨ ਕੀਤੀ ਹੈ ਆਸ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ, ਤੇ ਉਹਨਾਂ ਦੀ ਮੈਂ ਪ੍ਰੈਜ਼ੀਡੈਂਟ ਹਾਂ। ਤੇ ਇਸ ਦੇ ਵਿੱਚ ਮੈਂ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਿੰਦੀ ਹਾਂ, ਜਿਸ ਦੇ ਵਿੱਚ ਕਿ ਜ਼ਰੂਰਤਮੰਦ ਬੱਚੇ ਜਿਹੜੇ ਕਿ ਸਕੂਲਾਂ ਦੇ ਵਿੱਚ ਨਹੀਂ ਜਾਂਦੇ, ਉਹਨਾਂ ਬੱਚਿਆਂ ਨੂੰ ਸਿੱਖਿਆ ਦਿੰਦੀ ਹਾਂ। ਔਰ ਜਿਹੜੇ ਬੱਚੇ ਸਕੂਲ ਜਾਂਦੇ, ਉਹਨਾਂ ਦੇ ਵਿੱਚ ਉਹਨਾਂ ਦੇ ਪੇਰੈਂਟਸ ਅਨਪੜ੍ਹ ਹੁੰਦੇ ਆ, ਘਰੇ ਆ ਕੇ ਉਹ ਬੱਚੇ ਨਹੀਂ ਪੜ੍ਹ ਸਕਦੇ ਤੇ ਉਹ ਬੱਚੇ ਫਿਰ ਕਦੀ ਫੇਲ ਹੁੰਦੇ ਆ ਜਾਂ ਜ਼ਿੰਦਗੀ ਦੇ ਵਿੱਚ ਅੱਗੇ ਕੁਝ ਨਹੀਂ ਬਣ ਸਕਦੇ। ਉਹਨਾਂ ਸਾਰੇ ਬੱਚਿਆਂ ਨੂੰ ਮੈਂ ਫ੍ਰੀ ਐਜੂਕੇਸ਼ਨ ਦੇ ਰਹੀ ਹਾਂ। ਮੈਨੂੰ ਅੱਜ 1.5 ਤੋਂ 2 ਸਾਲ ਹੋ ਚੁੱਕੇ ਇਹ ਫ੍ਰੀ ਐਜੂਕੇਸ਼ਨ ਮੇਰੀ ਚੱਲ ਰਹੀ ਹੈ। ਤੇ ਅੱਗੇ ਮੈਂ ਹੋਪਫੁਲੀ ਇਹ ਚਾਹੁੰਦੀ ਹਾਂ ਕਿ ਜਿਹੜੇ ਆਪਣੇ ਆਲੇ ਦੁਆਲੇ ਬਹੁਤ ਇਹੋ ਜਿਹੇ ਬੱਚੇ ਹੁੰਦੇ ਆ, ਬਹੁਤ ਜ਼ਿਆਦਾ ਬੱਚੇ ਜਿਹੜੇ ਸਕੂਲ ਨਹੀਂ ਜਾਂਦੇ, ਆਪਾਂ ਸੋਚ ਲੈਂਦੇ ਉਹਨਾਂ ਨੂੰ 10 ਰੁਪਏ ਦੇ ਤੇ, 5 ਰੁਪਏ ਦੇ ਤੇ, ਇਹ ਪੈਸੇ ਦੇ ਕੇ ਇੱਕ ਟਾਈਮ ਵਾਸਤੇ ਉਹਨਾਂ ਨੂੰ ਖੁਸ਼ੀ ਹੋ ਜਾਂਦੀ ਹੈ, ਪਰ ਜਿਹੜੀ ਆਪਾਂ ਸਿੱਖਿਆ ਦੇ ਰਹੇ ਹਾਂ ਉਹ ਲਾਈਫ ਟਾਈਮ ਉਹਨਾਂ ਦੇ ਕੰਮ ਆਊਗੀ। ਤੇ ਆਪਣੇ ਨਾਲ ਦੇ ਜਿਹੜੇ ਹੋਰ ਹੈ, ਉਹਨਾਂ ਨੂੰ ਵੀ ਮੈਂ ਇਹੀ ਕਹੂੰਗੀ ਕਿ ਕੋਸ਼ਿਸ਼ ਕਰੋ ਕਿ ਕਿਸੇ ਇੱਕ ਜਾਂ ਦੋ ਬੱਚਿਆਂ ਨੂੰ ਜ਼ਰੂਰ ਪੜ੍ਹਾਓ, ਤਾਂ ਕਿ ਆਪਣਾ ਸਾਰਾ ਸਮਾਜ ਅੱਗੇ ਵਧੇ ਤੇ ਆਪਣੀ ਇੰਡੀਆ ਜਿਹੜਾ ਉਹੀ ਆਪਣਾ ਇੰਡੀਆ ਵੀ ਇਸੇ ਨਾਲ ਹੀ ਅੱਗੇ ਵਧੂਗਾ।
ਜਿਹੜਾ ਅੱਜ ਵੂਮਨ ਡੇ ਮਨਾਇਆ ਜਾ ਰਿਹਾ, ਕੌਣ ਪਹੁੰਚੇ ਨੇ ਤੇ ਕੀ ਕਹਿਣਾ ਚਾਹੁੰਦੇ ਇਸ ਵੂਮਨ ਡੇ ਨੂੰ ਲੈ ਕੇ?
ਜੀ, ਵੂਮਨ ਡੇ ਇਹ ਮਨਾਇਆ ਜਾ ਰਿਹਾ ਬਠਿੰਡਾ ਦੇ ਵਿੱਚ, ਵਿਨੂ ਗੋਇਲ ਜੀ ਦੁਆਰਾ ਇਹ ਕੀਤਾ ਗਿਆ ਹੈ ਤੇ ਉਹਦੇ ਵਿੱਚ ਪ੍ਰੀਤੀ ਸਪਰੂ ਜੀ ਮੁੱਖ ਮਹਿਮਾਨ ਦੇ ਤੌਰ ਤੇ ਨੇ ਤੇ ਅਸੀਂ ਵੀ ਪਹੁੰਚੇ ਹਾਂ। ਇਹ ਮੇਰੀ ਫਰੈਂਡ ਨੇ ਜਾਂ ਐਂ ਵੀ ਲਾ ਲਓ ਵੀ ਆਪਣੇ ਲੋਕ ਗਾਇਕ ਨੇ, ਪੰਜਾਬੀ ਲੋਕ ਗਾਇਕ ਨੇ, ਜਿਨ੍ਹਾਂ ਨੇ ਪੰਜਾਬੀ ਵਿਰਸਾ ਸਾਂਭਿਆ ਹੋਇਆ ਹੈ। ਦੇਖੋ, ਵਿਰਸੇ ਨੂੰ ਸੰਭਾਲਣ ਦੀ ਜ਼ਰੂਰਤ ਹੈ, ਵਿਰਸੇ ਨੂੰ ਕੋਈ ਨਹੀਂ ਸੰਭਾਲ ਰਿਹਾ। ਬਹੁਤ ਗੀਤ ਆਉਂਦੇ ਨੇ, ਬਹੁਤ ਮੈਂ ਲੋਕਾਂ ਦੇ ਦੇਖੇ ਕਿ ਵਿਊ ਇੰਨੇ ਵੱਧ ਚੁੱਕੇ, ਇੰਨਾ ਕੁਝ ਹੋ ਚੁੱਕਿਆ, ਪਰ ਜਦੋਂ ਜੈਸਮਿਨ ਨੇ ਪਾਇਆ ਹੁੰਦਾ ਹੈ, ਕਈ ਵਾਰੀ ਕਿਸੇ ਨੂੰ ਤਾਂ ਬਹੁਤ ਹੀ ਘੱਟ ਵਿਊ ਹੁੰਦੇ ਆ। ਇਹ ਨਹੀਂ ਕਰਨਾ ਚਾਹੀਦਾ। ਜਦੋਂ ਆਪਾਂ ਲੱਚਰਤਾ ਨੂੰ ਦੇਖਦੇ ਹਾਂ, ਸੁਣਦੇ ਹਾਂ, ਪਰੋਸਦੇ ਹਾਂ ਨਾ, ਉਹ ਲੱਚਰਤਾ ਹੀ ਮੂਹਰੇ ਆਉਂਦੀ ਹੈ, ਫਿਰ ਆਪਾਂ ਕਹਿੰਦੇ ਹਾਂ ਕਿ ਬੱਚੇ ਵਿਗੜ ਗਏ। ਇਹ ਆਪਣੇ ਹੱਥ ਵਿੱਚ ਹੀ ਹੈ ਆਪਣੇ ਬੱਚਿਆਂ ਨੂੰ ਸੰਭਾਲਣਾ, ਤੇ ਜੇ ਆਪਾਂ ਅੱਛੀਆਂ ਚੀਜ਼ਾਂ ਨੂੰ ਪ੍ਰੋਵਾਈਡ ਕਰਾਂਗੇ ਤਾਂ ਅੱਛਾ ਹੀ ਆਪਾਂ ਨੂੰ ਰਿਜ਼ਲਟ ਮਿਲੇਗਾ।
ਜਿਹੜੀਆਂ ਤੁਸੀਂ ਗੱਲਾਂ ਕੀਤੀਆਂ, ਉਹਦਾ ਜ਼ਿੰਮੇਵਾਰ ਕੌਣ ਆ? ਔਰਤ ਨੂੰ ਮੁੱਖ ਤੌਰ ਤੇ ਜਾਣਿਆ ਜਾਂਦਾ ਵੀ ਸਾਰੇ ਘਰ ਨੂੰ ਵੀ ਸੰਭਾਲਦੀ ਆ, ਸਮਾਜ ਨੂੰ ਵੀ ਸੰਭਾਲਦੀ ਆ, ਫਿਰ ਸਮਾਜ ਪਛੜਦਾ ਜਾ ਰਿਹਾ।
ਜੀ।
ਲੱਗਦਾ ਕਿਤੇ ਔਰਤ ਨੂੰ ਵੀ ਇਸ ਗੱਲਾਂ 'ਚ ਪਰਿਵਰਤਨ ਕਰਨਾ?
ਔਰਤ ਇਹ ਜ਼ਿੰਮੇਦਾਰ ਇਕੱਲੀ ਔਰਤ ਨਹੀਂ ਹੈਗੀ। ਔਰਤ ਨੂੰ ਇਹ ਜਿਹਾ ਕੁਝ ਪਰੋਸਣ ਵਾਸਤੇ ਜ਼ਿੰਮੇਦਾਰ ਉਹ ਨੇ ਜਿਹੜੇ ਇਹਨਾਂ ਨੂੰ ਦੇਖਦੇ ਹੈ, ਕਿਉਂਕਿ ਹਰੇਕ ਲੇਡੀ ਦੀ, ਕੋਈ ਇਕੱਲੀ ਮੈਂ ਨਹੀਂ ਜਾਂ ਇਹ ਨਹੀਂ, ਹਰੇਕ ਲੇਡੀ ਦੀ ਇੱਛਾ ਹੁੰਦੀ ਹੈ ਕਿ ਸਾਨੂੰ ਕੋਈ ਸਹਾਇਤਾ ਕਰੇ ਸਾਡੀ। ਉਹ ਸਭ ਚਾਹੁੰਦੇ ਹੁੰਦੇ ਆ, ਪਰ ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਚੰਗਾ ਕੰਮ ਕਰਕੇ ਨਹੀਂ ਅੱਗੇ ਵਧ ਰਹੇ ਤਾਂ ਉਹ ਗਲਤ ਕਰਨ ਲੱਗ ਜਾਂਦੇ ਆ। ਕਹਿੰਦੇ ਆ ਨਾ ਕਿ ਗਲਤ ਚੀਜ਼ ਦਾ ਪ੍ਰਚਾਰ ਬਹੁਤ ਛੇਤੀ ਹੁੰਦਾ ਹੈ ਤੇ ਚੰਗੀ ਨੂੰ ਟਾਈਮ ਲੱਗ ਜਾਂਦਾ ਹੈ। ਤੇ ਜਦੋਂ ਆਪਾਂ ਚੰਗੀਆਂ ਚੀਜ਼ਾਂ ਨੂੰ ਪ੍ਰਚਾਰ ਕਰਾਂਗੇ ਤਾਂ ਚੰਗੀਆਂ ਚੀਜ਼ਾਂ ਹੀ ਮੂਹਰੇ ਆਉਣਗੀਆਂ। ਇਹਨਾਂ ਦੇ ਜ਼ਿੰਮੇਦਾਰ ਔਰਤ ਨਹੀਂ, ਸਾਰਾ ਸਮਾਜ।